ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਾਤਰ ਸੱਟਾ ਵੀ ਸਾਰੇ ਵੀਰਾਂ ਦੇ ਘਰ ਪਰ ਠੀਕ ਹੈ। ਓਹੋ, ਇੰਨੀ ਜ਼ਿਆਦਾ ਨੀਂਦ ਆਈ ਪਈ ਹੈ, ਜ਼ਿਆਦਾ ਨੀਂਦ ਪਈ ਏ, ਹਜੇ ਹੀ ਅੱਖਾਂ ਨਹੀਂ ਖੁੱਲਦੀਆਂ, ਨਜ਼ਾਰੇ ਹੀ ਆਈ ਜਾਂਦਾ ਸੌਣ। ਪਰ ਉੱਠਣਾ ਪਊਗਾ, ਮਿਸਤਰੀ ਆਉਣ ਵਾਲਾ। ਇੱਕ ਅੱਜ ਨੀਰਾ ਵੀ ਵੱਢ ਕੇ ਲਿਆ ਕੇ ਦੇਣਾ ਬਈ ਘਰਦਿਆਂ ਨੂੰ, ਤੇ ਟਾਈਮ ਹੋ ਗਿਆ ਕਾਫੀ, ਉਹ ਚੱਲਦੇ ਹੈਗੇ। ਲਓ ਜੀ, ਆ ਗਏ ਖੇਤ ਤੇ ਨੀਰਾ ਵੱਢੀ ਜਾਂਦਾ ਬੂਟਾ ਵਾਲਾ। ਹੁਣ ਤੁਹਾਨੂੰ ਪਤਾ ਹੀ ਜਿਹੜਾ ਕੱਲ ਵੀ ਸੀਗਾ ਆਪਣੇ ਨਾਲ ਹਨਾ ਦਿਹਾੜੀ ਤੇ ਬੰਦਾ, ਅੱਜ ਫੇਰ ਚੱਕ ਲਿਆ ਉਹ। ਮੈਂ ਪਹਿਲਾਂ ਚੱਲ ਨੀਰਾ ਵੜਾ ਲੈ ਕੇ ਘਰ ਦੇ ਕੰਮ ਗਏ ਆ ਕਿਤੇ, ਉਦੋਂ ਬਾਅਦ ਫੇਰ ਖੁੱਡਾਂ ਦਾ ਕੰਮ ਸਟਾਰਟ ਕਰਾਂਗੇ ਚੱਲ ਕੇ ਨਾ। ਤੇ ਬਸ ਇਹਨੂੰ ਗੱਡੀ ਨੂੰ ਕਰਾਂ ਵੇਲੀ ਤੇ ਲਦਾਵਾਂ ਨਾਲ ਦੀ ਰਾਹ ਪਈ। ਲਓ ਜੀ, ਕਰਤਾ ਕੰਮ ਸਟਾਰਟ। ਵੱਧ ਬਦਾਮ ਤਾਂ ਔਖਾ ਹੁੰਦਾ ਗਰਮੀ 'ਚ ਬੰਦਾ। ਤੇ ਇਧਰ ਸੁਖਜਿੰਦਰ ਪਹੁੰਚਿਆ ਹੋਇਆ ਤੇ ਸ਼ੁਭਦੀਪ ਵੀ ਪਹੁੰਚਿਆ ਹੋਇਆ ਤੇ ਮਿਸਤਰੀ ਤੇ ਇਧਰ ਆਪਣਾ ਬੂਟਾ। ਹੈਲੋ ਕਰ ਬੂਟੇ ਐ ਕਰਕੇ ਕੈਮਰੇ 'ਚ। ਗਰਮੀ ਵਾਲੀ ਐ, ਉਧਰ ਹੀ ਫੋਟੋ ਖਿੱਚਣੀ ਐ ਤੇਰੀ ਯਾਰ। ਐਂ ਕਰ, ਹੱਥ ਚੱਕ ਅੱਗੋਂ ਐ। ਹਾਂ, ਚੱਕਿਆ ਨਹੀਂ ਆਂਦਾ, ਚੱਕਿਆ ਨਹੀਂ ਆਂਦਾ। ਬੂਟਾ ਤਾਂ ਕਹਿੰਦਾ ਵੀ ਹੱਥ ਚੱਕਣਾ ਔਖਾ ਹੈ। ਹਾਂ, ਕੋਈ ਗੱਲ ਨਹੀਂ, ਚੱਲ ਚਕਾ ਦਾਂਗੇ ਧੱਕੇ ਨਾਲ ਸਪੋਰਟ ਸਪਾਟ ਲਾ ਕੇ। ਇਧਰ ਸ਼ੋਭਦੀਪ ਵੀ ਆਇਆ ਬੈਠਾ, ਇਹ ਵੱਢੀ ਜਾਂਦਾ ਬੱਤੇ ਸਪੋਰਟ ਲਾਉਣ ਨੂੰ। ਤੇ ਵੱਢ ਮੁੰਡਿਆ, ਮੈਂ ਅੱਧੇ ਮਿੰਟ ਚ ਆਇਆ, ਮੈਂ ਸਮਾਨ ਫੜ ਲਿਆ ਮਾੜਾ ਚੰਗਾ ਬਸ। ਵਾਹਿਗੁਰੂ ਬਾਬਾ, ਚੱਲ ਗਏ ਕਰਾਂ ਬਾਦਲ। ਚਲੋ ਜੀ, ਚੱਲ ਪਏ ਆ ਘਰ ਨੂੰ। ਲੈ ਲਿਆ ਥੋੜਾ ਜਿਹਾ ਖਾਣ ਪੀਣ ਦੇ ਸਮਾਨ ਲੈਣਾ ਸੀ ਮਾੜਾ ਜਿਹਾ ਖਾਣ ਪੀਣ ਨੂੰ, ਤੇ ਬਸ ਛੇਤੀ ਛੇਤੀ ਚੱਲਦੇ ਆ। ਫਿਰ ਉਧਰੋਂ ਕਿੱਲਿਆਂ ਵਾਲੀ ਵਾਲੇ ਮੁੰਡੇ ਵੀ ਆਉਂਦੇ ਹੋਣਗੇ ਸ਼ਾਇਦ ਉਧਰੋਂ ਕਿਧਰੋਂ, ਪਰ ਇੱਧਰ ਹੀ ਹੋਣ, ਤੇ ਉਹਨਾਂ ਨੂੰ ਵੀ ਸੱਦ ਰੱਖਿਆ ਨਾ। ਮੈਨੂੰ ਆਇਆ ਯਾਰ ਕੰਮ ਜਿੰਨਾ ਛੇਤੀ ਹੋ ਜੇ ਹਨਾ ਓਨਾ ਹੀ ਚੰਗਾ। ਤੇ ਮਿਸਤਰੀ ਤੁਹਾਨੂੰ ਪਤਾ ਹੀ ਆਪਣਾ ਹਾਈ ਲੈਵਲ ਦਾ, ਜਿੰਨੇ ਇਹੋ ਜਿਹੇ ਮਿਸਤਰੀ ਕੋਲੇ ਅੱਠ ਦਸ ਬੰਦੇ ਤਾਂ ਹੋਣ ਹੀ ਹੋਣ, ਸਾਡੇ ਵਰਗੇ ਬੰਦੇ ਨਹੀਂ, ਸਾਡੇ ਵਰਗੇ ਜਿਹੜੇ ਹਜੇ ਅਣਜਾਣ ਜੇ ਐ। ਲਓ ਮੇਰੇ ਵੀਰੋ, ਕਹਿੰਦੇ ਤਾਂ ਕਮਾਲ ਹੋ ਗਈ, so many people ਆ ਗਏ ਮੇਰੇ ਵੀਰੋ, ਸੋ ਮੈਨੀ। ਕੱਲ ਵਾਲੇ ਮੁੰਡੇ ਵੀ ਆ ਗਏ ਆਪਣੇ ਕਿੱਲਿਆਂ ਵਾਲੀ ਵਾਲੇ, ਇਹ ਤੜਕੇ ਦੇ ਆਏ ਆ। ਅੱਜ ਤਾਂ ਬੰਦੇ ਤੇ ਬੰਦਾ ਚੜ ਗਿਆ ਬਈ, ਠੀਕ ਕਿ ਨਹੀਂ? ਪਹਿਲਾਂ ਤਾਂ ਦੇਖ ਨੂੰ ਜੀ ਆਇਆਂ ਨੂੰ, ਘੁੱਟ ਪਾਣੀ ਦਾ ਪਿਆ ਕੇ ਜਿਹਨੇ ਖੂਨ ਸਾਡਾ ਪੀਤਾ, ਉਹ ਕੰਮ ਕਰਾਂਗੇ। ਆਹ ਬੰਦਾ ਯਾਰ ਪਹਿਲਾਂ ਵੀ ਆਇਆ ਕਰੀ ਕਿ ਨਹੀਂ ਆਇਆ? ਕਿੰਨੇ ਵੀ ਆਇਆ? ਠੀਕ ਹੈ, ਚਲੋ ਚਲਾਉਣੇ ਆ, ਬਸ ਕੰਮ ਚੱਲੀ ਜਾਂਦਾ। ਤੇ ਹੁਣ ਲਾ ਦਿੰਦੇ ਸਿਰੇ ਆਪਾਂ ਖੁੱਡਿਆਂ ਨੂੰ। So many people ਹੋ ਗਏ ਦਵਣੀ, ਵਾਕਈ ਓਏ ਸੱਚੀ ਜ਼ਿਆਦਾ ਹੋ ਗਏ ਦਵਣੀ ਬੰਦੇ ਅੱਜ। ਦਿਖਾਵਾਂ ਤੁਹਾਨੂੰ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਤੇ ਨੌਂ ਬੰਦੇ, ਠੀਕ ਹੈ ਕਿ ਨਹੀਂ?
ਕੰਮ ਦਾ ਇੱਕ ਵੀ ਨਹੀਂ,
ਕੰਮ ਦਾ ਕੰਮ ਦਾ ਕੰਮ ਦਾ ਇੱਕ ਵੀ ਨਹੀਂ।
ਕੰਮ ਦਾ ਇੱਕ ਵੀ ਨਹੀਂ, ਸਾਰੇ ਛਾਵੇਂ ਬੈਠੇ ਵੇਲਾ ਜਿਹੜੇ ਕੰਮ ਲੱਗੇ ਪਏ ਹੋ।
ਠੀਕ ਹੈ, ਤੇ ਬਸ ਹੁਣ ਅਸੀਂ ਕਰਦੇ ਆਂ, ਮੰਨ ਕੇ ਚਲੋ ਬੰਦੇ ਜ਼ਿਆਦਾ ਹੋ ਗਏ ਨਾ, ਇੱਕ ਤਾਂ ਟਰਾਲੇ ਚੋਂ ਬਰੇਤੀ ਵਿਹਲੀ ਕਰ ਦਿੰਦੇ ਤੇ ਇੱਕ ਟਰਾਲੀ, ਅੱਧੀ ਟਰਾਲੀ ਮਿੱਟੀ ਦੀ ਲਿਆਉਣੀ ਖੁੱਡਿਆਂ 'ਚ ਪਾਉਣ ਨੂੰ, ਨਾਲ ਦੇ ਫਰਸ਼ ਵਾਲਾ ਕੰਮ ਵੀ ਨਿਬੇੜ ਹੀ ਦੇਵਾਂਗੇ, ਸਭ ਜੱਬ ਦੇ ਆ ਗਏ ਹੈ।
ਟਰਾਲਾ ਲੈ ਕੇ ਜਾਇਓ ਵਧੀਆ ਉੱਚਾ ਸੌਖੀ ਟੱਕੜ ਗਲਤੀ ਹੈ ਸਿੱਧਾ ਬਰੇ ਤੇਲ।
ਟਰਾਲਾ ਬਿਨਾਂ ਵਿੱਚ ਮਿੱਟੀ ਪਵੇ ਨਾ, ਵਧੀਆ।
ਲਓ ਜੀ, ਲੱਗਦੇ ਹੱਥ ਮੀਤੇ ਤੋਂ ਗ੍ਰਾਈਂਡਰ ਵੀ ਲੈ ਕੇ ਚੱਕ ਕੇ। ਇਹ ਬਈ ਲੈ ਕੇ ਜਾਂਦੇ ਆਪਾਂ ਜਿਹੜੇ ਚੈਨਰ ਵੱਢ ਕੇ ਪਾਉਣੇ ਆ ਹਨਾ ਵਿਚਾਲੇ ਖੁੱਡਿਆਂ ਦੇ ਵਿਚਾਲੇ ਸਪੋਰਟ ਨੂੰ। ਇੱਕ ਤਾਂ ਵਿਚਾਲੇ ਕੰਧ ਹੈਗੀ, ਉਹ ਤੇ ਟਿਕ ਜਾਣਗੀਆਂ ਕੰਨੀਆਂ ਤਾਂ, ਇੱਕ ਵਿਚਾਲੇ ਹੋਰ ਐਕਸਟਰਾ ਸਪੋਰਟ ਦੇਣੀ ਆ ਚੈਨਰਾਂ ਦੀ, ਤੇ ਇਹ ਉਹਦੇ ਵਾਸਤੇ। ਫਿਰ ਦਮਣੀ ਕਹਿੰਦਾ ਵੀ ਗ੍ਰਾਈਂਡਰ ਹੀ ਫੜ ਲੈ, ਵੱਢ ਤਾਂ ਆਪ ਹੀ ਲਵਾਂ ਕਰੀ ਕਹਿੰਦੇ ਇੱਥੇ ਆਪਾਂ। It's T time. ਆਜੋ ਆਜੋ ਬਈ, ਕੀ ਵਿਖਾਈ ਨਾ ਮਿਸਤਰੀ ਨੂੰ?
ਮਾਰੀ ਝਾੜੂ ਮਾਰ।
ਅੱਛਾ, ਚਾਹ ਪਾਓ ਜੀ। ਦਮਣੀ ਇੱਕ ਬੰਦਾ ਘੱਟ ਨਹੀਂ ਲੱਗਦਾ ਮੈਨੂੰ, ਕਿੱਧਰ ਗਏ? ਕਿੰਦਰ ਪਿਆ?
ਹਮ ਥੱਕਿਆ ਫਿਰ।
ਅੱਛਾ ਆਇਆ ਸ਼ੁਭਦੀਪ, ਉਹ ਚਾਹ ਪੀ ਲਾ ਹੈਂ ਇੱਥੇ। ਕਹਿੰਦੇ ਚੱਕ ਲੈ ਫੋੜ ਸੱਤੀ ਸੌ। ਤੇ ਹੁਣ ਚੱਲਦੇ ਆਂ ਭਾਈ ਅਸੀਂ ਮਿੱਟੀ ਲੈਣ, ਠੀਕ ਆ। ਬੰਦੇ ਮਤਲਬ ਲੈ ਤੇ ਮਿੱਟੀ, ਬੰਦੇ ਬਾਹਲੇ ਸੀਗੇ, ਮੈਂ ਕਿਹਾ ਐ ਕੰਮ ਲੋਟ ਨਹੀਂ ਆਉਂਦਾ, ਉਹ ਮਿੱਟੀ ਮੁੱਟੀ ਲੈ ਆ ਕੇ ਹਨਾ। ਇੱਕ ਆਹ ਚੁੱਪ ਰਹਿ ਸਪੈਸ਼ਲ। ਤੇਰਾ ਨਾਂ ਕੀ ਆ ਬਾਈ ਸੱਚ ਓਏ? ਮੀਤ ਕਹਿੰਦੇ ਆ?
ਮਨੀਸ਼।
ਮਨੀਸ਼, ਠੀਕ ਹੈ। ਕਬੂਤਰਾਂ ਦਾ ਸ਼ੌਂਕੀ ਹੈ, ਘਰੇ ਰੱਖੇ ਐ? ਠੀਕ ਹੈ, ਸਾਰੇ ਕਬੂਤਰਾਂ ਵਾਲੇ ਬੇਲੀ ਆ ਆਪਣੇ ਇਹ। ਹੂੰ ਹਾਂਜੀ ਮੇਰੇ ਵੀਰੋ, ਚੱਲ ਪਏ ਛੇ ਟਿੱਬੇ ਤੇ, ਬਿਠਾ ਲਈ ਆ ਸੰਗਤ ਸਾਰੀ। ਪੰਜ ਜਣੇ ਅੱਗੇ, ਛੀਮਾ ਮੈਂ ਆ, ਦੋ ਕੰਗਾ ਦੋ ਬੱਠਲ। ਤੇ ਹੁਣ ਬਸ ਡਾਕਟਰ ਲਿਆਉਣਾ ਸੀ, ਟਰਾਲੀ ਵੇਂਦੇ ਜਾਏ ਬੰਦ ਆ ਗਈ ਐ। ਜੈ ਮਾਤਾ ਦੀ। ਹਾਂਜੀ, ਆ ਗਏ ਆ ਸਾਡੇ ਪਿੰਡ ਵਾਲੇ ਸ਼ੇਰ ਟਿੱਬੇ ਤੇ। ਤੇ ਹੁਣ ਅਸੀਂ ਇੱਥੋਂ ਭਾਲ ਲੈਣੀ ਐ ਚੁਣਿੰਦਾ ਮਿੱਟੀ ਲੈ ਕੇ ਜਾਣੀ ਆ ਅਸੀਂ। ਮਲਤਾਨੀ ਮਿੱਟੀ ਭਾਲੋ, ਕਿੱਥੇ ਗਏ,
ਕਿਹੜਾ ਆਉਂਗੇ ਬਾ ਆਪਣਾ ਇੱਥੇ।
ਕਿੱਥੇ ਲੱਗ ਗਏ? ਹਾਏ ਦਮਣੀ, ਜਾਨ ਜੋਖੀ ਹੁੰਦੀ ਐ। ਹਾਏ ਓਏ, ਚਿੱਤ ਕਾਲੇ ਪੈਂਦਾ ਐ। ਓਏ ਓ ਕੀ ਕਰਨਾ, ਟੱਟੀ ਕਰਨ ਜਾਣਾ ਓਏ? ਦਿਖਾਈ ਗਲਾਸ। ਉਹ ਗਲਾਸ ਚ ਉਹ ਗਲਤ ਹੋਇਆ, ਹੱਥ ਹੋਰ ਨੂੰ ਗਿਆ, ਟੱਟੀ ਕਰਨ ਜਾਂਦਾ ਸਾਡਾ ਇੱਕ ਬੰਦਾ ਤਾਂ। ਠੀਕ ਹੈ, ਬੰਦੇ ਬਾਹਲੇ ਆ ਯਾਰ ਅਸੀਂ, ਕੰਘਾਂ ਸਾਡੇ ਕੋਲ ਦੋ ਹੀ ਐ, ਤੇ ਉਹ ਚੋਂ ਵੀ ਇੱਕ ਕੇਲੀ ਕਈ ਵਿਹਲੀ ਪਈ ਜਿਹੜੀ ਮੇਰੇ ਕੋਲੇ ਐ। ਠੀਕ ਹੈ, ਕੰਮ ਵਾਲੇ ਬੰਦੇ ਆ ਸਾਰੇ ਖਰ। ਤੇ ਮਿੱਟੀ ਥੋੜੀ ਲੈਣੀ ਆ, ਬਾਹਰ ਨਹੀਂ ਜਾਣੀ ਬਸ ਅਸੀਂ। ਕਿੱਧਰ ਗਿਆ ਓਏ, ਕਿੱਧਰ ਗਿਆ ਓਏ? ਸੱਟ ਐ? ਅੱਛਾ, ਆਈ ਨਹੀਂ ਅਜੇ, ਲੀਂਡਾ ਫਸ ਗਿਆ। ਅੱਛਾ ਠੀਕ ਆ, ਦੂਜਾ ਅੱਗੋਂ ਦੀ ਕੱਢੂ, ਮੈਂ ਲੱਗਾ ਪਿੱਛੋਂ ਦੀ ਕੱਢੂਗੇ ਸਮਾਨ। ਚਲੋ ਕੋਈ ਨਾ, ਆ ਜੀ ਆ ਜੀ, ਕੋਈ ਦਿੱਕਤ। ਉਤਰਿਆ ਕਿਉਂ ਇੱਥੋਂ ਦੀ ਯਾਰ? ਕਿ ਪਰਾਂ ਨੂੰ ਉਤਰ ਕੇ ਆਇਆ ਨੀਵੇਂ ਬੜਾ ਥਾਂ ਇਸ ਤਰ੍ਹਾਂ। ਇੱਥੋਂ ਦੇ ਬੰਦੇ ਨੇ ਛਾਲ ਮਾਰੀ ਲੱਤ ਟੁੱਟ ਸਕਦੀ ਹੈ। ਚੱਲ ਠੀਕ ਆ, ਮੈਂ ਡੱਟਦੀ ਵੀ ਗਈ ਉਹ ਕਈ ਅੱਖੀ ਨੇ ਟਰਾਲੀ ਥੋੜੀ ਨਹੀਂ ਕਈ ਕਹਿੰਦੇ ਵਾਰੀ ਬੰਦੇ ਮੈਂ ਡੱਟਦੀ ਕਈ। ਲਓ ਜੀ, ਲੈ ਜਾਂਦੀ ਟਰਾਲੀ। ਹਾਏ ਬਈ, ਬਾਹਲਾ ਨੇੜੇ ਐ ਬਾਹਲਾ, ਇੰਨਾ ਕਿ ਇੱਧਰ ਨੂੰ ਕਰ ਲਾ ਬਈ, ਗੱਪ ਨਹੀਂ ਮਾਰਦਾ ਭਰਾਵੋ। ਪਾੜੀ ਗਈ ਸਹੁੰ ਲੱਗੇ, ਮਸਾਂ ਛੇ ਟਿੱਬੇ ਤੋਂ ਮੁੜ ਕੇ ਆਏ। ਵੀਡੀਓ ਬਣਾਉਣ ਨੂੰ ਮੇਰਾ ਜੀ ਨਹੀਂ ਕੀਤਾ, ਐਂ ਲੱਗਦਾ ਸੀ ਵੀ ਅੱਜ ਸਾਡਾ ਇੱਕ ਅੱਧਾ ਬੰਦਾ ਡਿੱਗਿਆ ਲੈ ਹੈਂ। ਤੇ ਮੇਰੇ ਹਿਸਾਬ ਨਾਲ ਮਿਸਤਰੀ ਵੀ ਹੈ ਨਹੀਂ। ਮਿਸਤਰੀ ਭੱਜ ਗਿਆ।
ਆਨੇ ਨਿਕਲ ਗਏ ਉਹ, ਹੁਣ ਤਿੰਨ ਵਜੇ ਆਊਗਾ। ਅੱਜ ਬੜੀ ਗਰਮੀ ਹੈ ਬੂਟਾ, ਗਰਮੀ ਕਿੰਨੀ ਕੁ ਹੈ? ਬਹੁਤ ਹੈ। ਲਵ you ਕਹੀਂ ਕਿ ਲਵ you, love you.
ਖੜ ਜਾ ਯਾਰ।
ਓਹੋ, ਚੱਲ ਕੋਈ ਨਾ। ਓਹੋ, ਲੈ ਹੀ ਆਇਆ ਬੂਟੇ ਤੋਂ ਤਾਂ ਮੰਜਾ ਹੀ ਫਸ ਗਿਆ ਸੀ ਬਈ। ਓਏ, ਬਾਹਰ ਤਾਂ ਖੋਲਣੇ ਆਈ ਕੱਢੀ ਜਾਵੇ। ਬੂਟੇ, ਇੱਕ ਬਾਹਰ ਭੇੜ ਲੈਣਾ ਸੀ ਤੂੰ ਯਾਰ। ਆ ਬਈ ਮਿਸਤਰੀ ਗਿਆ ਛੁੱਟੀ ਤੇ। ਗਰਮੀ ਕਿੰਨੀ ਕੁ ਮੁੰਡਿਆ?
ਬਹੁਤ।
ਗਰਮੀ ਕਿੰਨੀ ਕੁ ਹੈ?
ਪਾ ਕੇ ਚ ਮੇਰੇ
ਆਏ ਨਹੀਂ ਆਇਆ ਕਰੋ, ਪਾੜ ਗਈ ਫੇਰ ਪਤਾ ਲੱਗਦਾ ਇਹਨੂੰ ਵਾਕਈ ਗਰਮੀ ਆ। ਸੁਖਜਿੰਦਰ ਦੇ ਹਾਲ ਵੇਖੋ। ਖੜ ਜਾ ਬੂਟੇ, ਸਿਰ ਤੇ ਚੱਕ ਮੜਾ ਮੰਜਾ ਕਰਾਂ।
ਸਿਰ ਤੇ ਚੱਕੀ ਹੀ ਆ ਮੇਰੇ ਤਾਂ।
ਅੱਛਾ ਠੀਕ ਹੈ। ਆ ਦੇਖੋ, ਆਈ ਨਾਲ ਆ। ਇੱਕ ਮਿੰਟ ਸੈੱਟ ਕਰ ਲਗੇ ਵੀ ਮੰਜੇ ਚੌੜ ਨਾ ਕਰਕੇ ਸੈੱਟ ਕਰਿਓ ਮੰਜੇ।
ਪਰੇ ਗਏ ਟੇਢੇ ਆਣ ਨਾਲ ਗਏ ਕਰ ਬਾਈ ਖੁੱਟ ਖੜਾ ਹੋਏ।
ਐ ਐ ਕਰੋ, ਟੇਢੇ ਲਾਓ ਬਾਈ ਬਣੇ। ਹਾਂ, ਐ ਟੇਢੇ ਐ। ਹਾਂ, ਐ ਟੇਢੇ ਲਾਓ।
ਧੁੱਪੇ ਆ ਪੱਖਾ।
ਹਾਂਜੀ, ਪੈ ਗਏ ਜੀ। ਇਟਸ ਛੁੱਟੀ ਟਾਈਮ ਮੇਰੇ ਵੀਰੋ, ਠੀਕ ਹੈ। ਸਾਰੇ ਬੰਦਿਆਂ ਦੀਆਂ ਤਸੱਲੀਆਂ ਹੋਈਆਂ ਪਈਆਂ ਇਸ ਟਾਈਮ। ਕੱਲਾ ਸਾਡੇ 'ਚ ਬੂਟਾ ਨਹੀਂ ਦਬਦਾ ਬਈ, ਇਹ ਤਾਂ ਵਾਕਈ ਕੰਮ ਵਾਲਾ ਬੰਦਾ ਹੈ।
ਤੇ ਸਾਨੂੰ ਪਹਿਲਾਂ ਮੰਜੇ ਤੇ ਪੈ ਲਾਂਗੇ।
ਹੈ ਨਾ ਨਾ ਮੰਜੇ ਤੋਂ ਪੈਂਦਾ ਫਿਰ ਬੰਦੇ ਵਾਲਾ ਪਤਾ ਕਰਕੇ ਕੰਮ ਬਹੁਤ ਕਰਦਾ ਨਾ, ਖਰੀਦਾ ਪੂਰਾ ਕੰਮ। ਮਿਸਤਰੀ ਸਾਡਾ ਜਾਂਦਾ ਹੁੰਦਾ ਘਰੇ ਬਈ ਲਗਭਗ ਦੋ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ, ਘੰਟਾ ਡੇਢ ਘੰਟਾ ਛੁੱਟੀ ਤੇ ਹੁੰਦੇ ਆ। ਗਰਮੀ ਬਹੁਤ ਹੈ ਤੇ ਬਸ ਹੁਣ ਵੀਡੀਓ ਹੀ ਬਣਦੀ ਨਹੀਂ ਬਾਹਲੀ ਤੇ ਅਸੀਂ ਵੀ ਪੈਂਦੇ ਆ, ਫਿਰ ਕਰਦੇ ਆ ਗੱਲਬਾਤ ਅਸੀਂ, ਠੀਕ ਹੈ ਕਿ ਨਹੀਂ? It's T time ਮੇਰੇ ਵੀਰੋ। ਇੱਕ ਤਾਂ ਘਰੋਂ ਚਾਹ ਲੈਣ ਆਏ ਆ ਬਈ, ਦੋ ਜਣੇ ਰੋਟੀ ਵਾਲੇ ਆ ਤੇ ਬਾਕੀਆਂ ਨੂੰ ਦੁਕਾਨ ਤੋਂ ਖਾਣ ਨੂੰ ਲਿਆਉਣੇ ਆ। It's T time ਮੇਰੇ ਵੀਰੋ। ਕਿਵੇਂ ਮਿਸਤਰੀ ਆਇਆ?
ਉਹ ਆ ਹੁਣ ਕਾਹ ਗਾਣਾ ਮਾ ਚਾਹ ਪੀ ਲਈ ਹੁਣ ਘੁੱਟ।
ਚਾਹ ਫਿਰ ਉਹੀ ਤਾਂ ਗੱਲ ਆਪਣੀ ਗੱਲ ਤੇ ਆਪਾਂ ਪੀਤੀ ਨਹੀਂ, ਹੁਣ ਠੰਡ ਹੋ ਗਈ। ਠੀਕ ਹੈ, ਮਿਸਤਰੀ ਆ ਗਿਆ, ਕੰਮ ਭੱਗ ਗਿਆ। ਐਂ ਕਰੋ, ਕੇਰਾਂ ਖਾ ਪੀ ਲੋ ਦੋ ਜਣੇ, ਦੋ ਜਣੇ ਇੱਧਰ ਹੋ ਜਾਂਦੇ ਸੀ ਕੋਲੇ, ਬਾਕੀ ਸਾਰੇ ਖਾ ਪੀ ਲੋ। ਇਹਨੂੰ ਤੂੰ ਐਂ ਕਰ, ਰੋਟੀ ਵੀ ਲੈ ਚੱਲੇ ਬਈ। ਜਿਹਨੇ ਰੋਟੀ ਖਾਣੀ ਉਹਦੇ ਵਾਸਤੇ ਰੋਟੀ, ਜਿਹਨੇ ਚੌਲ ਖਾਣੇ ਉਹਦੇ ਵਾਸਤੇ ਚੌਲ, ਜਿਹਨੇ ਬਿਸਕੁਟ ਖਾਣੇ ਉਹਦੇ ਵਾਸਤੇ ਬਿਸਕਿਟ, ਜਿਹਨੇ ਕੁਰਕੁਰੇ ਖਾਣੇ ਉਹਦੇ ਵਾਸਤੇ ਕੁਰਕੁਰੇ, ਤੇ ਚਾਹ ਸਾਰਿਆਂ ਵਾਸਤੇ ਹੈ, ਠੀਕ ਹੈ। ਇੱਕ ਮਿੰਟ ਖੜ ਜਾ, ਲੈ ਬੂਟੇ ਰੋਟੀ ਖਾ ਪਾ ਤੂੰ ਛੇਤੀ ਛੇਤੀ। ਨਹੀਂ ਮੈਂ ਓਕੇ ਜੀ, ਬਾਏ ਬਾਏ। ਕਿੱਲਿਆਂ ਵਾਲੇ ਮੁੰਡੇ ਚੱਲਿਆ ਬਈ, ਬਹੁਤ ਕੰਮ ਖਿੱਚਿਆ ਬ్రో ਇਹਨਾਂ ਨੇ। Love you bro, bye bye. ਚਲੋ ਠੀਕ ਹੈ, ਕੰਮ ਹੋਇਆ ਦੱਸ ਦੂੰਗਾ। ਚੰਗਾ ਠੀਕ ਹੈ। ਗਏ ਬਈ ਕਿੱਲਿਆਂ ਵਾਲੇ ਮੁੰਡੇ ਤਾਂ। ਤੇ ਇਧਰ ਦੋ ਭਰਾ ਹੋਰ ਆਏ ਹੈਗੇ ਮਿਲਣ। ਇਹ ਬਾਈ ਹੈਗੇ। ਹਾਂਜੀ, ਕਿਹੜੀ ਤੇਰੇ ਸਿੜ ਦੇ ਇਧਰ ਨੂੰ।
ਆਵਾ ਰੱਖ ਦੇ।
ਇਹ ਬਾਈ ਆਇਆ ਕਿੱਥੋਂ ਆਪਣਾ? ਅਬੋਹਰ ਤੋਂ। ਠੀਕ ਹੈ ਠੀਕ ਹੈ। ਕੋਈ ਕੰਮ ਕੁਮ ਆਏ ਸੀ? ਸਪੈਸ਼ਲ ਆਏ ਸੀ? ਸਪੈਸ਼ਲ ਆਏ ਹੋ, ਠੀਕ ਹੈ ਠੀਕ ਹੈ, ਓਕੇ ਬਾਈ। ਤੇ ਇਧਰ ਲੱਗੇ ਪਏ ਚਨਾਈ ਤੇ ਲਗਭਗ ਸਾਰੀਆਂ ਕੰਧਾਂ ਚੱਕਦੀਆਂ ਬਈ ਮਿਸਤਰੀ ਨੇ ਹਨਾ। ਹੁਣ ਵੈਸੇ ਤੁਹਾਨੂੰ ਬਾਹਰੋਂ ਇੱਟਾਂ ਚਕਾ ਦਿੰਦੇ ਆ ਬਈ, ਅੱਧਾ ਮਿੰਟ ਹੀ ਰੁਕ ਜਾ, ਮਾੜੀ ਵੀਡੀਓ ਰਿਕਾਰਡ ਕਰਦਾ ਮੈਂ। ਤੁਹਾਨੂੰ ਜ਼ਿਆਦਾ ਉਚਾਈ ਲੱਗ ਰਹੀ ਉਹਨੇ ਖੁੱਡਿਆਂ ਦੀ ਹਨਾ, ਚੱਕਰ ਕੇ ਰੋਸ਼ਨਦਾਨਾ ਕਰਕੇ ਖੁੱਡ ਉੱਚੇ ਟੱਪ ਗਏ ਬ్రో ਹਨਾ। Okay, bye bye. ਤੇ ਇਹ ਵਿੱਚੋਂ ਆਪਾਂ ਕੋਈ ਚੱਕਰ ਨਹੀਂ, ਫਰਸ਼ ਫੁਰਸ਼ ਲਾ ਕੇ ਉਸ ਤੋਂ ਬਾਅਦ ਕੰਮ ਲੋਟ ਹੋ ਜਾਊਗਾ ਆਪਣਾ, ਠੀਕ ਹੈ ਕਿ ਨਹੀਂ?
ਮੈਨੂੰ
ਲਓ ਜੀ, ਇੱਕ ਆ ਕਬੂਤਰੀ ਵੀ ਚੱਕ ਲਈ ਸੁਖਜਿੰਦਰ ਨੇ, ਠੀਕ ਹੈ। ਇੱਕ ਮਿੰਟ ਦਿਖਾ ਦਈਏ, ਬਾਕੀ ਤੁਹਾਨੂੰ ਪਤਾ ਹੀ ਹੋਊਗਾ ਹਨਾ। ਮਾੜਾ ਜਿਹਾ ਕਾਂਤਰਾਂ ਐ ਖੋਲੀ, ਹਰੀ ਗੁਲਾਬੀ ਕਾਂਤ, ਇਹ ਦੱਸਣ ਦੀ ਲੋੜ ਹੀ ਨਹੀਂ ਕਾਂਤਰਾਂ ਵਾਲੇ ਕਿਹੜੇ ਹੁੰਦੇ, ਠੀਕ ਹੈ ਕਿ ਨਹੀਂ? ਇਹ ਕਿੱਧਰ ਜਾਊਗੀ ਬਈ ਕਬੂਤਰੀ?
ਇਹ ਚੁੱਗੇ।
ਚੁੱਗੇ ਜਾਊਗੀ। ਕਿਹੜੇ ਬੰਦੇ ਕੋਲੇ?
ਮਾਨੀ ਕੋਲੇ।
ਮਾਨੀ ਕੋਲੇ, ਓਕੇ ਜੀ। ਬੱਚੇ ਕਢਾਉਣ ਨੂੰ ਮੰਗੀ ਸੀਗੀ। ਚਲੋ ਠੀਕ ਹੈ, ਕੋਈ ਚੱਕਰ ਨਹੀਂ, ਲੈ ਜਾਓ। ਉਧਰ ਆਂਡੇ ਵੀ ਪਾ ਕੇ ਦੇ ਤੇ ਸ਼ੁਭਦੀਪ ਨੂੰ, ਓਕੇ ਰਿਪੋਰਟਾਂ ਤੇ ਬਸ ਸੈੱਟ। ਇੱਧਰ ਵੀ ਕੰਮ ਚੱਲੀ ਜਾਂਦਾ ਸਾਡਾ ਹੈ।
ਸੌਦੀ ਪਾਉ ਬਿੱਠਾ ਅਗਲੇ ਗੇੜੇ।
ਠੀਕ ਆ, ਪਾਉਣੀਆਂ ਪੈਣਗੀਆਂ ਫਿਰ ਬਿੱਤਾਂ ਤਾਂ ਹੁਣ। ਹਾਂਜੀ ਬਾਬਿਓ, ਤੇ ਆਹ ਦੋਵੇਂ ਖੁੱਡਿਆਂ ਦੀ ਚਨਾਈ ਕਰਤੀ ਕੰਪਲੀਟ ਬਈ। ਪਤਾ ਨਹੀਂ ਇਹ ਤੋਂ ਪਹਿਲਾਂ ਸ਼ਾਇਦ ਮੈਂ ਦਿਖਾਈ ਦਿੱਤਾ ਹੋਵੇ ਨਾ, ਮੇਰਾ ਵੀ ਦਿਮਾਗ ਜਿਹਾ ਘੱਟ ਹੀ ਕੰਮ ਕਰਦਾ, ਪਤਾ ਨਹੀਂ ਲੱਗਦਾ ਕਿਹੜੀ ਕਲਿੱਪ ਸ਼ੂਟ ਕਰ ਲਈ ਤੇ ਕਿਹੜੀ ਰਹਿ ਗਈ। ਇਹ ਦੋਵੇਂ ਖੁੱਡਿਆਂ ਦੀ ਚਨਾਈ ਹੋ ਗਈ। ਹੁਣ ਮੈਂ ਤੁਹਾਡੇ ਦਿਮਾਗ 'ਚ ਗੱਲ ਪਾਉਣਾ ਵੀ ਆਪਾਂ ਕਿਹੜੇ ਹਿਸਾਬ ਤੇ ਖੁੱਡੇ ਤਿਆਰ ਕਰਨ ਨੂੰ ਕਹਿੰਦੀ ਸੀ ਹਨਾ। ਪਹਿਲੀ ਗੱਲ ਤਾਂ ਤੁਸੀਂ ਐਂ ਦੇਖੋ ਬਈ, ਹਵਾ ਦਾ ਆਪਾਂ ਕਿੰਨਾ ਪ੍ਰਬੰਧ ਰੱਖਿਆ, ਡੋਰ ਕਿੱਡੇ ਕਿੱਡੇ ਕਰਤੇ, ਉੱਤੇ ਸਪੈਸ਼ਲ ਉੱਤੇ ਇੱਕ ਹੋਰ ਛੋਟੀ ਵਿੰਡੋ ਦਿੱਤੀ ਹੈ। ਜਾਂ ਤਾਂ ਇਹ ਵਿੰਡੋ ਆਈ ਰਹੀ ਜਾਂ ਇਹਦੇ 'ਚ ਐਡਜਸਟ ਫੈਨ ਵੀ ਲੱਗ ਸਕਦਾ ਹੈ, ਠੀਕ ਹੈ। ਦੋ ਵਿੰਡੋ ਹੈਗੀਆਂ, ਦੋ ਡੋਰ ਇਹ ਹੋ ਗਏ ਵੱਡੇ ਪੂਰੇ, ਠੀਕ ਹੈ। ਤੇ ਇੱਧਰ ਦੇਖੋ ਬ్రో, ਪੂਰੀ ਫੁੱਲ ਵੱਡੀ ਇੱਧਰ ਜਾਲੀ, ਸੈਂਟਰ 'ਚ ਜਾਲੀ, ਇੱਥੋਂ ਦੀ ਹਵਾ ਟੱਪੂਗੀ ਐਂ ਤੇ ਸਿੱਧੀ ਐਂ ਕਰਕੇ ਇੱਥੋਂ ਦੀ ਨਿਕਲ ਜੂਗੀ, ਐਂ ਸਿੱਧੀ ਕ੍ਰਾਸ ਕਰਨ ਨੂੰ ਇੱਧਰੋਂ ਵੀ ਜਾਊ, ਇੱਧਰੋਂ ਵੀ ਜਾਊਗੀ, ਠੀਕ ਹੈ ਕਿ ਨਹੀਂ? ਆਪਦੇ ਵੱਲੋਂ ਪੂਰਾ ਪ੍ਰਬੰਧ। ਛੱਤ ਕਰਤੀ ਉੱਚੀ, ਫੱਟੀਆਂ ਲਾਵਾਂਗੇ ਨੀਵੀਆਂ, ਵੀ ਛੱਤ ਨਾਲ ਤਾਪ ਵੱਜ ਜਾਂਦਾ ਹਨਾ, ਸੇਕ ਵੱਜਦਾ। ਫੱਟੀਆਂ ਨੀਵੀਆਂ, ਛੱਤ ਉੱਚੀ ਰੱਖਤੀ ਪੂਰੀ ਦੂਜੇ ਖੁੱਡਿਆਂ ਨਾਲੋਂ ਵੀ। ਤੇ ਦੂਜੇ ਖੁੱਡਿਆਂ ਉੱਤੇ ਐਕਸਟਰਾ ਦੋ ਦੋ ਰਤੇ ਚਕਾ ਕੇ, ਦੋ ਦੋ ਤਿੰਨ ਤਿੰਨ ਜਿੰਨੇ ਰਤੇ ਲੱਗਣਗੇ ਉੱਤੇ ਲਵਾ ਕੇ, ਤੇ ਇਹਨਾਂ ਦੇ ਦੂਰੋਂ ਦੇਖਣ ਚ ਲੈਵਲ 'ਚ ਬਰੋਬਰ ਕਰ ਦਾਂਗੇ। ਜਿਹੜਾ ਸੈਂਟਰ 'ਚ ਰਹਿ ਗਿਆ, ਇਹ ਛੱਡਿਆ ਆਪਾਂ ਜਾਲੀ ਵਾਸਤੇ, ਓਪਨ ਰੱਖਾਂਗੇ, ਮੂਹਰੇ ਵੀ ਜਾਲੀ, ਉੱਤੇ ਵੀ ਜਾਲੀ, ਪੱਕੇ ਤੌਰ ਤੇ ਲਾਉਣੀ ਹੈ ਇੰਚੀ ਵਾਲੀ ਮੀਤੇ ਤੋਂ ਫਰੇਮ ਬਣਾ ਕੇ, ਠੀਕ ਹੈ। ਹੁਣ ਤੁਹਾਨੂੰ ਲੱਗ ਗਿਆ ਪਤਾ ਵੀ ਕਿਹੜੇ ਹਿਸਾਬ ਤੇ ਤਿਆਰ ਕਰਨੇ ਆਪਾਂ ਖੁੱਡੇ। ਆਹ ਦੇਖੋ, ਪੂਰੇ ਕਾਂ ਲੁੱਕ ਆਊਗੀ ਵਾਕਈ ਵੀ ਖੁੱਡੇ ਤਿਆਰ ਕੀਤੇ ਆ। ਤੇ ਰੱਬ ਕਰੇ ਹਨਾ ਕੋਈ ਚਾਰ ਰੁਪਏ ਹੋਰ ਆ ਜਾਣ ਕਿਸੇ ਪਾਸਿਓਂ, ਜਦੋਂ ਮਾੜੇ ਮੋਟੇ ਰੈਲੇ ਹੋਏ ਤੇ ਦੋ ਤਿੰਨ ਖੁੱਡੇ ਆਈ ਨਹੀਂ ਪਤਾ ਗਾਂਹ ਹੋਰ ਪਵਾ ਦਗੇ ਆਪਾਂ, ਦੋ ਖੁੱਡੇ ਹੋਰ ਪਵਾ ਦਾਂਗੇ, ਲੰਮੇ ਇੱਕ ਲਾਈਨ 'ਚ ਖੁੱਡੇ ਹੋ ਜਾਣਗੇ, ਠੀਕ ਹੈ ਕਿ ਨਹੀਂ? ਤੇ ਇਧਰੋਂ ਕੰਮ ਕਰਕੇ ਕੰਪਲੀਟ। ਹੁਣ ਮਿਸਤਰੀ ਜੀ ਲੱਗ ਗਏ ਅੰਦਰ। ਹੁਣ ਆਪਣੇ ਜਿਹੜੇ ਵੱਡੇ ਜੋੜਿਆਂ ਵਾਲੇ ਕਬੂਤਰ ਆ ਹਨਾ, ਉਹਨਾਂ ਵਾਸਤੇ ਸਲੈਬਾਂ ਪਾ ਰਹੇ ਆ, ਲੱਗੇ ਪਏ ਆ, ਠੀਕ ਹੈ। ਤੇ ਇਹ ਵੀ ਬਸ ਚੱਕ ਦੇਣਗੇ ਲਗਭਗ, ਛੱਤ ਤੱਕ ਸਾਰੀਆਂ ਪਾ ਦੇਣਾ ਇਕੱਠਾ ਕਰਕੇ, ਠੀਕ ਹੈ। ਓਕੇ ਦਮਣੀ ਜੀ?
ਹਾਂਜੀ, ਓਕੇ ਜੀ।
Okay okay. ਹਾਂ, ਬੂਟਾ ਜੀ ਵੀ ਇੱਧਰ ਪੂਰੇ ਮੁੱਛਾਂ ਨੂੰ ਵੱਟ ਦੇਈ ਜਾਂਦੇ। ਹੋਰ ਬੂਟੇ ਸੈੱਟ ਆ ਫਿਰ ਮਾੜਾ ਜਿਹਾ ਐਂ ਕਹਦਾ ਕਰ, ਹਾਂ ਹਾਂ ਠੀਕ ਹੈ, ਵੜਕਣ ਨਾਲ ਬੋਲਿਆ ਕਰ, ਤੈਨੂੰ ਦੁਨੀਆ ਨੇ ਵੇਖਣਾ ਤੈਨੂੰ। ਬੂਟਾ ਬੂਟਾ ਹੋ ਜੂਗੀ ਚਾਰ ਦਿਨਾਂ 'ਚ, ਪੂਰਾ ਕੰਮ ਖੇਦਾ ਬੂਟਾ। ਲਓ ਜੀ, ਕਹਿੰਦੇ ਬਲਜੀਤ ਵੀ ਪਹੁੰਚ ਚੁੱਕਿਆ ਹੈ। ਬਲਜੀਤ, ਕੰਮ ਦੱਸ ਕਿਵੇਂ ਹੈ? ਹੈਂ ਬਾਈ, ਵੇਖ ਤਾਂ ਅੱਜ ਵੀ ਬੰਦੇ ਕਿੰਨੇ ਆ ਗਏ, ਨੌ ਜਣੇ।
ਵਧੀਆ।
ਤੇ ਐਂ ਦੇਖ ਲੈ ਵੀ ਵਿੱਚ ਵੱਜੀ ਗਈਆਂ, ਸਾਨੂੰ ਕੰਮ ਨਹੀਂ ਥਿਆ। ਦਮਣੀ ਮੁੜ ਗਿਆ ਅੱਧੇ ਦਿਨੋਂ, ਦਮਣੀ ਮੁੜ ਗਿਆ, ਕਹਿੰਦਾ ਬੰਦੀ ਵਾਲਿਆਂ ਮੈਂ ਫੇਰ ਆਉਂਗਾ ਕਹਿੰਦਾ। ਹੈਂ, ਤੇ ਮਿੱਟੀ ਭਰਨ ਦੀ ਛੇ ਵਜੇ ਦੁਪਹਿਰ ਇੱਕ ਵਜੇ ਆਹ ਚੱਕ ਤੇ ਉਹ ਚੱਕ ਤੇ ਹੈਂ ਛਾਣ ਦਿੰਨੇ ਆ, ਇਹ ਛਾਣਨੀ ਆ। ਲਓ ਜੀ, ਹੁਣ ਮਿਸਤਰੀ ਜੀ ਹੋਰੀ ਵੜ ਗਏ ਦੂਜੇ ਖੁੱਡੇ 'ਚ, ਠੀਕ ਹੈ। ਤੇ ਇਧਰਲੇ ਪਾਸੇ ਪਾਤੀਆਂ ਸਲੈਬਾਂ, ਬਸ ਇੱਥੋਂ ਤੱਕ ਹੀ ਪੈਣੀਆਂ। ਛੇ ਪਾਉਣੀਆਂ ਸੀ, ਛੇ ਪੈਂਦੀਆਂ ਨੇ ਕਿਸੇ ਹਿਸਾਬ ਤੇ ਵੀ। ਫਿਰ ਮੈਂ ਕਿਹਾ ਇੱਕ ਸਕੀਮ ਹੋਰ ਲਾ ਦਿੰਦੇ ਆ। ਪਹਿਲਾਂ ਇੱਕ ਖੁੱਡੇ 'ਚ ਪਾਉਂਦੀ ਰਹੇ ਸੀ, ਹੁਣ ਮੈਂ ਕਿਹਾ ਆਪਾਂ ਦੋਵੇਂ ਖੁੱਡਿਆਂ 'ਚ ਪਾ ਦਿਆਂਗੇ, ਚਾਰ ਹੀ ਇੱਧਰ, ਚਾਰ ਹੀ ਉੱਧਰ। ਇੱਧਰ ਆਪਾਂ ਤਿੰਨ ਸਾਈਡਾਂ ਤੇ ਬਣਾ ਦਿਆਂਗੇ ਰੱਖਣੇ, ਇੱਕ ਮਤਲਬ ਇੱਕ, ਦੋ, ਤਿੰਨ, ਠੀਕ ਹੈ, ਵਿਚਾਲੇ ਦੋ ਟਾਈਮ ਲਾ ਕੇ, ਤੇ ਉਧਰਲੇ ਪਾਸੇ ਇੱਕ ਸਿੰਗਲ ਇੱਟ ਵਿਚਾਲੇ ਧਰ ਦਿਆਂਗੇ ਕਰਕੇ, ਬਸ ਉਧਰ ਖੁੱਲੇ ਹੋ ਜਾਣਗੇ ਵੱਡੇ। ਤੇ ਫਿਊਚਰ 'ਚ ਇਹਨਾਂ ਅੱਗੇ ਜਾਲੀ ਵੀ ਲੱਗ ਸਕਦੀ ਹੈ। ਹਾਂਜੀ, ਕਿਵੇਂ ਜੀ?
ਨੀਰਾ ਨੀਰਾ।
ਹਾਂ ਹਾਂ, ਉਹ ਤਾਂ ਲਿਆ ਦਿੰਦਾ ਮੈਂ। ਲਓ ਜੀ, ਇੱਧਰ ਵੱਡੇ ਕਬੂਤਰਾਂ ਵਾਲੇ ਪਾਸੇ ਰੱਖ ਦਿੱਤੇ ਦਾਣੇ। ਓ ਮਾਈ ਗੋਡ, ਇੰਨਾ ਤਾ ਹੈ ਬਾਬੇ ਆ ਖੁੱਡਿਆਂ 'ਚ। ਓ ਹੋ ਹੋ, ਅੱਗ ਹੀ ਭਰੀ ਜਾਂਦੀ ਹੈ ਅੰਦਰ ਤਾਂ ਬ్రో। ਚਲੋ ਕੋਈ ਨਾ, ਬਸ ਥੋੜੇ ਦਿਨਾਂ ਦਾ ਇਹ ਖੰਡ ਤੁਹਾਨੂੰ ਵੱਡੇ ਖੁੱਡਿਆਂ ਸ਼ਿਫਟ ਕਰਨਾ ਆਪਾਂ। ਤੇ ਇੱਧਰ ਬਈ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਿੱਤਾ ਦਾਣੇ। ਆਇਓ ਖੰਡੋ, ਵੈਸੇ ਤਾਂ ਇਹਨਾਂ ਅੱਗੇ ਪਏ ਸੀ, ਤਾਂ ਕਰਕੇ ਥੋੜੇ ਜਿਹੇ ਹੋਰ ਐਡ ਕਰਤੇ। ਹਾਂਜੀ ਬਾਬੇ, ਤੇ ਨਾਲ ਦੀ ਨਾਲ ਵਾਟਰ ਵੀ ਪਾ ਦੀ ਵੀ ਇਹਨਾਂ ਨੂੰ। ਕਬੂਤਰਾਂ ਵਾਲੇ ਪਾਸੇ ਮੈਂ ਪਾਇਆ ਪਾਣੀ, ਤੇ ਇੱਧਰ ਆਪਣੀਆਂ ਕਬੂਤਰਾਂ ਨੂੰ ਵੀ ਪਾ ਦਗੇ। ਇੱਕ ਮਿੰਟ ਕਰ ਦਈਏ ਫਿਲ ਇਹਨਾਂ ਦਾ ਭਾਂਡਾ ਥੋੜਾ ਜਿਹਾ ਘਟ ਗਿਆ, ਚਲੋ ਕੋਈ ਚੱਕਰ ਨਹੀਂ, ਕੱਲ ਨੂੰ ਆਪੇ ਟਾਈਮ ਨਾਲ ਪਾ ਦਿਆਂਗੇ। ਦਾਣਾ ਪਾਣੀ ਹੋਇਆ ਕਲੀਅਰ ਆ ਵੀ ਇਹਨਾਂ ਦਾ, ਤੇ ਲਾ ਦੀ ਇਹਨਾਂ ਨੂੰ ਲੋਕ ਹਨਾ। ਤੇ ਇੱਧਰ ਆਪਣਾ ਮੋਤੀ ਵੇਖੋ, ਸੁੱਤਾ ਪਿਆ ਮਸਤ ਹੋ ਕੇ, ਜਮਾ ਕੁਝ ਪਤਾ ਨਹੀਂ ਲੱਗ ਰਿਹਾ ਵੀ ਕੋਲੇ ਕੌਣ ਫਿਰਦਾ ਕੌਣ ਨਹੀਂ। ਹਾਂਜੀ, ਕਰਤੀ ਹੈ ਕੰਮ ਦੀ ਸਮਾਪਤੀ। ਹੋ ਗਈ, ਹੋ ਗਈ ਸਮਾਪਤੀ, ਹੋ ਗਈ, ਹੋ ਗਈ, ਹੋ ਗਈ।
ਹੋ ਗਈ ਜੀ ਕਿਰਾਂ, ਹੋ ਗਈ।
ਠੀਕ ਹੈ, ਤੇ ਕੰਮ ਕੰਮ ਬਹੁਤ ਸੋਹਣਾ ਬਣ ਜੂਗਾ ਬਾਬੇ, ਹੌਲੀ ਹੌਲੀ ਸਾਰਾ।
ਇੱਧਰ ਵੀ ਕੰਪਲੀਟ ਕਰਦਾ।
ਠੀਕ ਹੈ, ਇੱਧਰ ਵੀ ਲਾਤੀਆਂ ਚਾਰ ਸਲੇਬਾਂ, ਮੁੜ ਕੇ ਛੇ ਲੱਗਦੀਆਂ ਨਹੀਂ ਸੀ ਬਈ, ਚਾਰ ਹੀ ਲੱਗਣੇ, ਇੱਕ ਵਿਚਾਲੇ ਸਿੱਧੀ ਸੈਂਟਰ ਕੰਧ ਕੱਢ ਦਿਆਂਗੇ ਕਰਕੇ। ਠੀਕ ਹੈ, ਤੇ ਇੱਧਰ ਵੀ ਮੇਰੀ ਫਿਰ ਦੋਵੇਂ ਖੁੱਡੇ ਚੱਕ ਦਿਆਂਗੇ, ਦੋ ਇੱਧਰ ਲਾ ਦਾਂਗੇ। ਠੀਕ ਹੈ, ਤੇ ਬਾਕੀ ਜਿਹੜੀਆਂ ਇੱਕ ਪੱਥਰ ਘੱਟ ਗਿਆ ਉਹ ਕੱਲ ਨੂੰ ਲਿਆਵਾਂਗੇ, ਤੇ ਦੋ ਸਲੈਬ ਇੱਧਰ ਹੋਰ ਆ ਜਾਣਗੇ, ਤੇ ਗੱਲ ਬਣ ਜੂਗੀ ਆਪਣੀ।
ਪੱਥਰ ਇੱਕ ਰੱਖਣਾ
ਠੀਕ ਹੈ ਕਿ ਨਾਲ ਦੀ ਨਾਲ ਹਾਂ ਪਾ ਦਾਂਗੇ ਪੜਾਕਾ।
ਪਾ ਦਿਆਂ ਪੜਾਕਾ।
ਬਸ ਜਾਣ ਦੀ ਤਿਆਰੀ ਆ ਸਾਰਿਆਂ ਦੀ ਹੁਣ।
ਬਾਕੀ ਬੂਟੇ ਨੂੰ ਰਗੜ ਰਹੇ ਜਾਣ ਲੱਗੇ ਨੂੰ
ਬੂਟਾ ਤਾਂ ਆਪਾਂ ਨੂੰ ਰਗੜ ਦੂਗਾ, ਭੈੜਾ ਭਾਲਾ ਇਹ, ਬਚ ਕੇ ਰਹਿ ਤੂੰ।
ਬੜਾ ਚੰਦਰਾ ਵਾਲਾ ਯਾਰ।
ਮੈਂ ਜਾਣ ਦੀ ਤਿਆਰੀ ਹੈ, ਮਿਸਤਰੀ ਜੀ ਵੀ ਚੱਲੇ ਨੇ, ਸਭ ਚੱਲੇ ਆ, ਬਸ ਸੰਗਤ ਹੈ ਇੱਥੋਂ। ਹਾਂਜੀ ਮੇਰੇ ਵੀਰੋ, ਆ ਗਏ ਜੀ ਇੱਧਰਲੇ ਘਰੇ, ਰੋਟੀ ਰੋਟੀ ਖਾ ਜਾਂਦੀ, ਨਹਾਈ ਧੋਈ ਕਰਿ ਆਂਦੀ। ਇੱਕ ਤਾਂ ਫਲੈਸ਼ ਵਾਲੀ ਅੱਖਾਂ 'ਚ ਵੱਜ ਰਹੀ ਹੈ ਬਾਬੇ, ਕੈਮਰੇ ਕੰਨੀ ਸੀ ਨਹੀਂ ਹੋ ਰਿਹਾ। ਤੇ ਉਹ ਕਿਹਾ ਬਾਈ ਬਾਓ ਓਕੇ ਕਿੱਥੇ ਆ ਸੱਚ, ਹਜੇ ਇੱਧਰਲੇ ਕਬੂਤਰਾਂ ਨੂੰ ਦਾਣੇ ਪਾਉਣੇ ਆ, ਤੇ ਉਹ ਬੈਟ ਕੱਲ ਨੂੰ ਵੀ ਦਾਣੇ ਦੂਣੇ ਪਾਉਣੇ ਵੀ ਮੈਨੂੰ ਲੱਗਦਾ। ਇੱਕ ਆ ਲਾਈਟ ਜੀ ਬੰਦ ਕਰਨ ਵਾਲੀ ਰਹੇਗੀ, ਤੇ ਮੰਜੇ ਮੁੰਜੇ ਕੰਮ ਬਹੁਤ ਪਿਆ ਹਜੇ ਵੀ, ਦਸ ਸਾਢੇ ਦਸ ਹੋ ਗਏ, ਇਹ ਮੈਂ ਕੰਮ ਨਿਬੇੜਾਂ ਆਪਣੇ ਹਨਾ। ਲਓ ਜੀ, ਬੈਠ ਵਾਲੇ ਕਬੂਤਰਾਂ ਨੂੰ ਵੀ ਦਾਣੇ ਰੱਖਿਆ ਈਏ, ਤੇ ਇਧਰੋਂ ਉਹ ਹੋ ਜ਼ਿਆਦਾ ਹੀ ਭਰ ਗਈ, ਚਲੋ ਕੋਈ ਚੱਕਰ ਨਹੀਂ। ਤੇ ਇਹ ਬਈ ਪਾਣੀ ਆਪਾਂ ਨੂੰ ਇੱਥੋਂ ਕੱਢਣਾ ਪਿਆ, ਕਿਉਂਕਿ ਆਪਣੀ ਜਿਹੜੀ ਪਾਣੀ ਵਾਲੀ ਡਿੱਗੀ ਹੈ ਉਹਦਾ ਪਾਣੀ ਦਾ ਲੈਵਲ ਹੀ ਬਹੁਤ ਜ਼ਿਆਦਾ ਥੱਲੇ ਜਾ ਚੁੱਕਿਆ, ਤਾਂ ਕਰਕੇ ਚਲੋ ਇੱਕ ਮਿੰਟ ਪਤਾ ਨੂੰ ਬੈਠ ਕੇ ਚਲੇ ਕੇ ਚੱਲੀਏ। ਲਓ ਜੀ ਭਾਈ ਇਹਨਾਂ ਨੂੰ ਦਾਣੇ, ਇੱਕ ਮਿੰਟ, ਆਇਓ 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 ਪੁੱਤ, ਦਾਣੇ ਪਾ ਤੇ ਵਾਟਰ ਵੀ ਪਾ ਦਈਏ। ਲਓ ਜੀ, ਵਾਟਰ ਵੀ ਕਰਤਾ ਫਿਲ। ਇੱਕ ਮਿੰਟ, ਇਹ ਇਹ ਲਓ ਹੁਣ ਭਰ ਗਿਆ। ਉਹ ਕੋਈ ਰਿਪੋਰਟ ਥੋੜਾ ਜਿਹਾ ਹੈ ਤਾਂ ਨਿੱਘਾ ਨਿੱਘਾ ਜਿਹਾ, ਮਤਲਬ ਟੈਂਕੀ ਸੀਗਾ ਨਾ। ਚਲੋ ਕੋਈ ਦਿੱਕਤ ਨਹੀਂ, ਆਪੇ ਠੰਡਾ ਹੋ ਜਾਣਾ। ਤੇ ਇੱਕ ਕੰਮ ਹੋਰ ਕਰੀਏ ਬਈ, ਇੱਥੇ ਜਿੰਨੀਆਂ ਕਬੂਤਰਾਂ ਨੇ ਵੀ ਆਂਡੇ ਲਾਏ ਨਾ, ਉਹਨਾਂ ਦੇ ਆਂਡੇ ਚੱਕ ਲਏ। ਪਹਿਲੇ ਨੰਬਰ ਤੇ ਤੇ ਕਾਹ ਕਬੂਤਰੀ ਬੈਠੀ ਆ ਆਪਣੀ ਗੁਲਾਬੀ ਬਗਲ ਵਾਲਿਆਂ ਚੋਂ, ਇਹਨੇ ਆਂਡੇ ਲਾ ਰੱਖੇ।
ਉਹ ਤੇਰੀ ਭੈਣ ਨੂੰ ਬਾਵਾ ਰੱਖੀ ਵੇ। ਇਹਨਾਂ ਦੇ ਵੀ ਚੱਕਦੇ ਬਈ, ਚਾਰ ਆਂਡੇ ਰੱਖੀ ਬੈਠੀਆਂ ਸੀਗੀਆਂ, ਮਤਲਬ ਦੋ ਕਬੂਤਰਾਂ ਨੇ ਲਾਤੇ ਹੋਣਗੇ ਇੱਥੇ, ਕੋਈ ਦਿੱਕਤ ਵਾਲੀ ਗੱਲ ਨਹੀਂ। ਤੇ ਇਧਰ ਆਲਣੇ 'ਚ ਵੀ ਚੈੱਕ ਕਰੀਏ ਵੀ ਹੈਗੇ ਆ ਕਿ ਨਹੀਂ। ਹਾਂ, ਇੱਕ ਆ ਯਾਰ ਇਹਦੇ 'ਚ ਵੀ, ਇਹ ਵੀ ਚੱਕ ਲਗੇ, ਇਹ ਵੀ ਚੱਕ ਲਿਆ। ਇਹ ਵੀ ਤਾਜ਼ਾ ਹੀ ਲਾਇਆ ਲੱਗਦਾ। ਇਹ ਮੈਨੂੰ ਉਹ ਕਬੂਤਰੀ ਦਾ ਲੱਗਦਾ ਵੀ ਜਿਹੜੀ ਅੱਜ ਆਪਾਂ ਦਿੱਤੀ ਆ ਹਰੀ ਗੁਲਾਬੀ ਕਾਂਤ ਵਾਲੀ, ਹਨਾ। ਇੱਕ ਆਲਣਾ ਬਸ ਇੱਥੇ ਰਹਿ ਗਿਆ, ਉਹ ਚੈੱਕ ਕਰ ਲਿਆ, ਐਂ ਚੈੱਕ ਕਰ ਲੈਨੇ ਆ। ਖੜ ਜਾ ਨਾ, ਲੱਗਦੇ ਹੱਥ ਨਾਲੇ ਸੋਨੂੰ ਵੀ ਦਿਖਾਇਆ ਜਾਊਗਾ। ਭਾਵੇਂ ਕੋਈ ਬਾਹਰ ਨਾ ਟੱਪ ਜੇ, ਪਹਿਲਾਂ ਤਾਂ ਬਾਹਰ ਭੇੜ ਗਏ ਆਪਾਂ। ਖੜ ਜੋ, ਖੜ ਜੋ, ਖੜ ਜੋ। ਤੇ ਹੁਣ ਦੇਖੀਏ ਵੀ ਹੈ ਕੁਛ ਕਿ ਨਹੀਂ। ਦੋ ਇੱਥੇ ਆ, ਦੋ ਹੀ ਪਰਾਂ ਰੱਖੀ ਪਈ ਆ ਬਈ। ਇਹ ਚਾਰੇ ਆਂਡੇ ਵੀ ਚੱਕ ਲਏ। ਲਓ ਜੀ, ਦੂਜੇ ਪਾਸੇ ਵੀ ਦੋਵੇਂ ਆਂਡੇ ਚੱਕ ਲਏ ਤੇ ਓਕੇ ਹੋਈ ਰਿਪੋਰਟ ਬਈ। ਇਹ ਆਂਡੇ ਚੱਕਣ ਦਾ ਕਾਰਨ ਕੀ ਆ ਬਾਬੇ? ਵੀ ਮੰਨ ਕੇ ਚੱਲੋ, ਪਹਿਲਾਂ ਚੱਲ ਖੜ ਕੇ ਉੱਤੇ ਚੱਲ, ਆਪਣੀ ਘੁੱਗੀ ਵੀ ਫਿਰਦੀ ਆ ਹਜੇ ਵਿਚਾਰੀ। ਚੱਲ ਚੱਲ ਉੱਤੇ ਚੱਲ, ਉੱਤੇ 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 ਚੜ ਜਾ, ਚੜ ਜਾ, ਚੜ ਜਾ, ਟੱਪ ਜਾ, ਟੱਪ ਜਾ, ਮੈਂ ਤੈਨੂੰ ਕੁਝ ਨਹੀਂ ਕਹਿੰਦਾ। ਇਹ ਆਂਡੇ ਚੱਕਣ ਦਾ ਕਾਰਨ ਵੀ ਤੁਹਾਨੂੰ ਦੱਸਦਾ ਮੈਂ, ਇੱਕ ਮਿੰਟ। ਹਾਂਜੀ ਬਾਬੇ, ਹੁਣ ਕਰਦੇ ਗੱਲਬਾਤ ਵੀ ਉਹ ਆਂਡੇ ਚੱਕਣ ਦਾ ਕਾਰਨ ਕੀ ਆ ਬਈ, ਜਿਹੜੀਆਂ ਆਪਾਂ ਜੋੜੀਆਂ ਲਾ ਰੱਖੀਆਂ ਨਾ, ਵੀ ਅੱਜ ਉਹਨਾਂ ਦੇ ਆਂਡੇ ਵੀ ਚੱਕੇ ਗਏ ਤੇ ਉਹਨਾਂ ਦੇ ਬਰੋਬਰੀ ਇਹਨਾਂ ਦੇ ਚੱਕਦੇ ਮੈਂ। ਹੁਣ ਮੰਨ ਕੇ ਚਲੋ ਦੂਜੀ ਵਾਰੀ ਜਦੋਂ ਆਪਣੀਆਂ ਮੇਨ ਵੱਡੀਆਂ ਜੋੜੀਆਂ ਨੇ ਆਂਡੇ ਧਰੇ ਤੇ ਜੇ ਬਰੋਬਰੀ ਇਹਨਾਂ ਨੇ ਧਰ ਲਏ ਹਨਾ, ਜੇ ਬਦਲਣ ਦੀ ਰਾਏ ਹੋਈ ਆਪਣੀ ਤਾਂ ਆਪਾਂ ਬਦਲ ਸਕਦੇ ਹਾਂ ਕੁਝ ਜੋੜੀਆਂ ਦੇ ਆਂਡੇ, ਜਿਹੜੀਆਂ ਮਤਲਬ ਇੱਕ ਕਬੂਤਰਾਂ ਦੇ ਦੋ ਦੋ ਕਬੂਤਰਾਂ ਨਾਲ ਉੱਡਦੇ ਆ ਹਨਾ, ਜਾਂ ਇੱਕ ਕਬੂਤਰ, ਜਾਂ ਮੰਨ ਕੇ ਚਲੋ ਇੱਕ ਕਬੂਤਰੀ ਦੇ ਦੋ ਦੋ ਕਬੂਤਰਾਂ ਨਾਲ ਉੱਡਦੇ ਆ, ਉਹਨਾਂ ਦੋਵਾਂ ਦੋਵਾਂ ਦੇ ਆਂਡੇ ਧਰਾ ਕੇ ਆਪਾਂ ਬਦਲ ਸਕਦੇ ਹਾਂ, ਠੀਕ ਹੈ ਜੀ? ਨਹੀਂ ਆਹ ਸੀਨ ਆਂਡੇ ਚੱਕਣ ਦਾ ਤੇ ਬਸ ਓਕੇ ਆ ਬਈ ਰਿਪੋਰਟਾਂ ਹਨਾ। ਤੇ ਕੱਲ ਨੂੰ ਦੇਖਦੇ ਆ ਕੀ ਬਣਦਾ। ਵੈਸੇ ਹੁਣ ਮੋਟਾ ਮੋਟਾ ਕੰਮ ਖਿੱਚਿਆ ਹੈਗਾ, ਹੁਣ ਥੋੜਾ ਮੋਟਾ ਕੰਮ ਰਹਿ ਗਿਆ, ਇੱਕ ਤਾਂ ਛੱਤ ਪਾਉਣ ਰਹਿ ਗਈ, ਪਲਾਸਟਰ ਰਹਿ ਗਿਆ ਤੇ ਬਸ ਆਲਣੇ ਰਹਿ ਗਏ, ਆਹੀ ਕੰਮ ਰਹਿ ਗਿਆ। ਉਹ ਦੋ ਦਿਨਾਂ ਚ ਆਪਾਂ ਕਰ ਦਾਂਗੇ, ਮੈਨੂੰ ਪੂਰੀ ਉਮੀਦ ਹੈ। ਤੇ ਠੀਕ ਆ, ਜਿੰਨੇ ਵੀ ਭਰਾ ਆਏ ਹਨਾ, ਕੋਈ ਇੱਕ ਦਿਨ ਭਾਵੇਂ ਕੋਈ ਦੋ ਦਿਨ, ਤੇ ਧੰਨਵਾਦ ਆ ਉਹਨਾਂ ਦਾ। ਚਲੋ ਠੀਕ ਆ, ਬਸ ਓਕੇ ਰਿਪੋਰਟਾਂ ਤੇ ਕੱਲ ਨੂੰ ਮਿਲਦੇ ਆ ਹਨਾ ਬਈ। ਬਾਏ ਬਾਏ ਸਾਰੇ ਵੀਰਾਂ ਨੂੰ, ਗੁੱਡ ਨਾਈਟ।